ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਦੇ ਦ੍ਰਿਸ਼ ਤੁਹਾਨੂੰ ਦਿਖਾ ਦਈਏ ਤਾਂ ਪਿੰਡ ਕੋਟਬੁੱਢਾ ਦੇ ਨਜ਼ਦੀਕ ਜਿਹੜਾ ਪਿੰਡ ਭੌਵਾਲ ਹੈ, ਤਾਂ ਪਾਣੀ ਇੰਨੇ ਉਫਾਨ ਤੇ ਹੈ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਕੁਦਰਤੀ ਆਫਤ ਜਿੱਥੇ ਆਈ ਪਈ ਹੈ, ਉੱਥੇ ਹੀ ਜਿਹੜਾ ਆਉਣ ਜਾਣ ਵਾਲੇ ਰਸਤੇ ਵੀ ਜਿਹੜੇ ਟੁੱਟਦੇ ਜਾ ਰਹੇ ਨੇ। ਤਾਂ ਤਸਵੀਰਾਂ ਕੈਮਰਾਮੈਨ ਨੂੰ ਕਹੋ ਦਿਖਾਈਆਂ ਜਾਣ ਸਾਰੀਆਂ। ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜਿਹੜਾ ਸੜਕਾਂ ਵੀ ਟੁੱਟਦੀਆਂ ਜਾ ਰਹੀਆਂ, ਤਾਂ ਜਿਹੜੇ ਦੂਸਰੇ ਪਾਸੇ ਪਿੰਡ ਨੇ ਤੇ ਉਹਨਾਂ ਦਾ ਜਿਹੜਾ ਕਨੈਕਸ਼ਨ ਜਿਹੜਾ ਇਹਨਾਂ ਪਿੰਡਾਂ ਨਾਲੋਂ ਟੁੱਟਦਾ ਜਾ ਰਿਹਾ ਹੈ, ਕਿਉਂਕਿ ਇਸ ਵਕਤ ਜਿਹੜਾ ਪਾਣੀ ਉਫਾਨ ਤੇ ਹੈ। ਸਤਲੁਜ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਿਆ ਹੈ, ਤਾਂ 3,15,000 ਕਿਊਸਕ ਜਿਹੜਾ ਪਾਣੀ ਅੱਜ ਛੱਡਿਆ ਗਿਆ ਹੈ, ਤਾਂ ਇਸ ਤੋਂ ਵੱਧ ਵੀ ਸਕਦਾ ਹੈ, ਕਿਉਂਕਿ ਭਾਖੜਾ ਡੈਮ ਦੇ ਵਿੱਚ ਜਿੱਥੇ 4 ਫੁੱਟ ਪਹਿਲੋਂ ਛੱਡਿਆ ਗਿਆ ਸੀ ਪਾਣੀ, ਉੱਥੇ 7 ਫੁੱਟ ਕਰ ਦਿੱਤਾ ਗਿਆ ਹੈ। ਤਾਂ ਹੋਰ ਵੀ ਕਈਆਂ ਨਦੀਆਂ ਦੇ ਵਿੱਚ ਪਾਣੀ ਜਿਹੜਾ ਉਫਾਨ ਤੇ ਹੈ। ਤਾਂ ਸਾਡੇ ਨਾਲ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ, ਕੀ ਨਾਂ ਜੀ ਤੁਹਾਡਾ?
ਸਾਡਾ ਨਾਂ ਜੀ ਬਾਬਾ ਜਿੰਦੇ ਸ਼ਾਹੀ ਕਾਦਰੀ। ਅਸੀਂ ਹਜ਼ਰਤ ਸੈਯਦ ਪੀਰ ਬਾਬਾ ਸ਼ੇਰ ਸ਼ਾਹ ਵਲੀ ਨੌਸ਼ਾਹੀ ਕਾਦਰੀ ਸਚਿਆਰੀ ਨਗਰ ਘਰਿਆਲਾ ਵਾਲਿਆਂ ਦੇ ਸਮੂਹ ਮੈਂਬਰ, ਸਰਪੰਚ ਸਹਿਬਾਨ, ਸੇਵਾਦਾਰਾਂ ਦੇ ਨਾਲ ਇੱਥੇ ਲੰਗਰ ਲੈ ਕੇ ਆਏ ਹਾਂ ਜੀ। ਅਸੀਂ ਇਸ ਟਾਈਮ ਨਵੇਂ ਪੁਲ ਦੇ ਨਜ਼ਦੀਕ ਪਿੰਡ ਭੌਵਾਲ ਖਲੋਤੇ ਹਾਂ ਜੀ। ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਜੀ। ਇਹ ਏਰੀਆ ਸੈਯਦ ਪੀਰ ਬਾਬਾ ਸ਼ਾਹ ਕਮਾਲ ਸ਼ਾਹ ਜਮਾਲ ਦਾ ਏਰੀਆ ਜੀ, ਕੋਟ ਬੁੱਢੇ ਦੇ ਨਜ਼ਦੀਕ। ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਜੀ, ਇੱਥੇ ਵੱਧ ਤੋਂ ਵੱਧ ਮਿੱਟੀ ਦੀਆਂ ਜਿਹੜੀਆਂ ਟਰਾਲੀਆਂ ਉਹ ਵੀ ਪਹੁੰਚਾਈਆਂ ਜਾਣ, ਕਿ ਪਾਣੀ ਦਾ ਵਹਾਅ ਅੱਗੇ ਨਾਲੋਂ ਬਹੁਤ ਤੇਜ਼ ਹੋਇਆ ਹੈ। ਜਿਹੜਾ ਬੰਨ ਥੋੜ੍ਹਾ ਥੋੜ੍ਹਾ ਸਿਮਣ ਡਿਆ ਹੈ, ਨਜ਼ਦੀਕ ਦੇ ਪਿੰਡਾਂ ਵਾਲਿਆਂ ਨੂੰ ਬੜੀ ਖਤਰੇ ਵਾਲੀ ਗੱਲ ਹੈ ਜੀ। ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਜੀ, ਇਹ ਜੋ ਵੀ ਸੇਵਾ ਦਾ ਜਿਹੜਾ ਘਰਿਆਲਾ ਸ਼ਰੀਫ ਤੋਂ ਨਾਲ ਆਏ ਜੀ, ਇਹ ਸਾਡੇ ਸਾਰੇ ਸੱਜਣ।
ਬਿਲਕੁਲ ਬਾਬਾ ਜੀ, ਜਿਸ ਤਰ੍ਹਾਂ ਮੈਂ ਗੱਲ ਕਰਦੇ ਪਏ ਆ ਵੀ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ, ਤਾਂ ਉੱਥੇ ਹੀ ਮਤਲਬ ਖਤਰਾ ਵੀ ਜਿਹੜਾ ਬਣਦਾ ਜਾ ਰਿਹਾ। ਕਿਸਾਨਾਂ ਦੀ ਜਿਹੜੀ ਹਜ਼ਾਰਾਂ ਏਕੜ ਜਿਹੜੀ ਫਸਲ ਜਿਹੜੀ ਤਬਾਹ ਹੋ ਚੁੱਕੀ ਹੈ, ਤਾਂ ਹੁਣ ਜਿਹੜਾ ਪਿੰਡਾਂ ਨੂੰ ਜੋੜਨ ਵਾਲਾ ਇਹ ਰਾਸਤਾ ਹੈ, ਤਾਂ ਇਹਦੇ ਉੱਤੇ ਵੀ ਪਾਣੀ ਫਿਰ ਗਿਆ। ਤਾਂ ਪਹਿਲਾਂ ਫਿਰੋਜ਼ਪੁਰ ਵਾਲੀ ਸਾਈਡ ਤੋਂ ਜਿਹੜਾ ਰਾਸਤਾ ਸੜਕ ਟੁੱਟ ਗਈ ਸੀ, ਤਾਂ ਜਿਹੜਾ ਲਿੰਕ ਟੁੱਟ ਗਿਆ ਸੀ ਪਿੰਡਾਂ ਦਾ, ਹੁਣ ਕਿਤੇ ਨਾ ਕਿਤੇ ਜਿਹੜਾ ਇਸ ਤੋਂ ਪੁਲ ਤੋਂ ਪਾਰ ਜਿਹੜੇ ਪਿੰਡ ਆ ਉਹਨਾਂ ਦਾ ਵੀ ਲਿੰਕ ਟੁੱਟਦਾ, ਜਿਹੜਾ ਸੜਕ ਬਹਿ ਗਈ ਹੈ। ਤਾਂ ਹੁਣ ਜਿਸ ਤਰ੍ਹਾਂ ਪਾਣੀ ਦਾ ਵਹਾਅ ਜ਼ਿਆਦਾ ਵੱਧਦਾ ਜਾਂਦਾ ਹੈ, ਤਾਂ ਉੱਥੇ ਹੀ ਸੜਕਾਂ ਦਾ ਵੀ ਲਿੰਕ ਟੁੱਟਦੇ ਨੇ। ਲੋਕ ਜਿਹੜੇ ਕੁਝ ਲੋਕ ਜਿਹੜਾ ਉੱਚੀਆਂ ਥਾਵਾਂ ਤੇ ਨੇ, ਉਹਨਾਂ ਦਾ ਸੰਪਰਕ ਜਿਹੜਾ ਟੁੱਟ ਜਾਣਾ, ਤੇ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਇਹੋ ਹੀ ਅਪੀਲ ਕਰਦੇ ਹਾਂ ਵੀ ਜਿੰਨਾ ਵੀ ਇਲਾਕਾ ਸਾਰਾ ਇਕੱਠਾ ਹੋਵੇ, ਜੋ ਵੀ ਇੱਥੇ ਬੰਨ ਦੇ ਉੱਪਰ ਮਿੱਟੀ ਦੀ ਉਪਲਬਧਤਾ ਲੰਗਰ ਦੀ ਚਾਹੀਦੀ ਆ, ਸਾਰੇ ਭੈਣ ਭਰਾ ਇਕੱਠੇ ਹੋ ਕੇ ਇਹ ਜਿਹੜਾ ਮੁਸੀਬਤ ਦਾ ਸਮਾਂ ਇਸ ਏਰੀਏ ਦੇ ਵਿੱਚ ਸਾਰੇ ਰਲ ਮਿਲ ਕੇ ਕੱਟੀਏ ਜੀ। ਬਾਕੀ ਪਰਮਾਤਮਾ ਸਭ ਦਾ ਭਲਾ ਕਰੇ ਜੀ।
ਬਿਲਕੁਲ, ਤਾਂ ਹੋਰ ਵੀ ਲੋਕ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਇਸ ਵਕਤ ਮੁਸੀਬਤ ਦੀ ਘੜੀ ਹੈ, ਔਖਾ ਸਮਾਂ ਹੈ, ਕੁਦਰਤੀ ਆਫਤ ਜਿਹੜੀ ਜਿਹੜੀ ਪੈ ਰਹੀ ਹੈ। ਤਾਂ ਆਏ ਦਿਨ ਜਿਹੜੀਆਂ ਬਰਸਾਤਾਂ ਪੰਜਾਬ ਦੇ ਵਿੱਚ ਵੀ ਹੋਈਆਂ, ਉੱਥੇ ਹੀ ਹਿਮਾਚਲ ਤੇ J&K ਦੇ ਵਿੱਚ ਲੰਮੇ ਸਮੇਂ ਤੋਂ ਜਿਹੜੀਆਂ ਬਰਸਾਤਾਂ ਹੁੰਦੀਆਂ, ਉਹਦੇ ਕਾਰਨ ਪਾਣੀ ਦਾ ਪੱਧਰ ਜਿਹੜਾ ਵੱਧ ਚੁੱਕਾ ਹੈ। ਤਾਂ ਇਸ ਵਕਤ ਜਿਹੜਾ ਬੜਾ ਔਖਾ ਹੋਇਆ ਪਿਆ ਹੈ ਕਿਸਾਨਾਂ ਦਾ। ਤਾਂ ਇੱਥੇ ਮਦਦ ਦੀ ਜ਼ਰੂਰਤ ਦੀ ਮੰਗ ਕੀਤੀ ਜਾ ਰਹੀ ਹੈ ਕਿ ਟਰਾਲੀਆਂ ਮਿੱਟੀ ਦੀਆਂ ਤੋੜੇ ਭਰ ਭਰ ਕੇ ਲਿਆ ਕੇ ਦਿੱਤੇ ਜਾਣ ਜਾਂ ਬੰਨ੍ਹ ਨੂੰ ਜਿਹੜਾ ਰੋਕ ਲਾਈ ਜਾ ਸਕੇ। ਤਾਂ ਸਾਡੇ ਨਾਲ ਵੀਰ ਜੁੜੇ, ਕੀ ਨਾਂ ਜੀ ਤੁਹਾਡਾ?
ਵਰਿੰਦਰ ਸਿੰਘ।
ਤਾਂ ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧ ਰਿਹਾ ਹੈ, ਤਾਂ ਕਿਤੇ ਨਾ ਕਿਤੇ ਜਿੱਦਾਂ ਧੁੱਸੀ ਬੰਨ੍ਹ ਤੇ ਢਾਹ ਵੀ ਲੱਗੀ ਹੋਈ ਹੈ, ਤਾਂ ਹੁਣ ਮਿੱਟੀ ਦੀਆਂ ਟਰਾਲੀਆਂ ਵੀ ਜਿਹੜੀਆਂ ਆ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਉਹ ਪਤਾ ਕੀ ਆ, ਵੇਖੋ, ਪੰਜਾਬ ਆਪਣੇ ਸਿਰ ਤੇ ਜਿਉਂਦਾ ਪਿਆ, ਸਾਨੂੰ ਕਿਸੇ ਦੀ ਕੋਈ ਲੋੜ ਨਹੀਂ, ਨਾ ਕੋਈ ਪ੍ਰਸ਼ਾਸਨ ਕੋਈ ਆਇਆ ਬਾਬਾ ਜੀ ਆਪਣੇ ਕੋਲ। ਅਸੀਂ ਆਪਣੇ ਆਪ ਤੇ ਜਿਉਂਦੇ ਪਏ ਆ ਤੇ ਅਸੀਂ ਆਪੇ ਆਪ ਦਾ ਮਸਲਾ ਹੱਲ ਕਰ ਲੈਣਾ, ਇੰਨਾ ਹੀ ਬੜਾ ਬਸ।
ਸਾਰੀ ਸੰਗਤ ਜਿਹੜੀ ਆ ਸੰਯੋਗ।
ਆ ਵੇਖੋ ਖਲੋਤੇ ਕਿੱਥੇ ਆਪਾਂ, ਸਾਰੀ ਸੰਗਤ ਖਾਲਸਾ ਨਾਲ ਆ, ਬਸ ਇੰਨਾ ਹੀ ਬੜਾ ਸਾਨੂੰ, ਬਸ ਬਸ।
ਬਿਲਕੁਲ, ਤਾਂ ਇਸ ਵਕਤ ਸੰਗਤ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜਾ ਕਿਸਾਨਾਂ ਦਾ, ਜਿਹੜਾ ਗਰੀਬ ਲੋਕ, ਮਜ਼ਲੂਮ ਲੋਕਾਂ ਦਾ ਜਿਹੜਾ ਸਾਥ ਦਿੱਤਾ ਜਾਵੇ, ਜਿਨ੍ਹਾਂ ਦੇ ਘਰ ਢਹਿ ਚੁੱਕੇ ਨੇ, ਜਿਨ੍ਹਾਂ ਦੇ ਸਾਰੀ ਫਸਲ ਜਿਹੜੀ ਤਬਾਹ ਹੋ ਚੁੱਕੀ ਹੈ। ਲੱਖਾਂ ਏਕੜ ਜਿਹੜੀ ਕਿਸਾਨਾਂ ਦੀ ਫਸਲ, ਉੱਥੇ ਵੀ ਕਈ ਗਰੀਬਾਂ ਦੀ ਥੋੜੇ ਬਹੁਤੇ ਏਕੜ ਜਿਹੜੀ ਫਸਲ ਖਰਾਬ ਹੋ ਗਈ ਹੈ। ਤਾਂ ਪਰ ਕਿਤੇ ਨਾ ਕਿਤੇ ਜਿਹੜਾ ਜਿੱਥੋਂ ਰੁਜ਼ਗਾਰ ਚੱਲਦਾ ਸੀ, ਖੇਤੀ ਤੋਂ ਰੁਜ਼ਗਾਰ ਪੰਜਾਬ ਦਾ ਚੱਲਦਾ ਸੀ, ਉਹ ਜਿਹੜਾ ਪੰਜਾਬ ਜਿਹੜਾ ਅੱਜ ਪਾਣੀ ਦੀ ਮਾਰ ਜਿਹੜਾ ਝੱਲਦਾ ਪਿਆ ਹੈ। ਤਾਂ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਮਿੱਟੀ ਦੇ ਤੋੜੇ ਜਿਹੜੇ ਭਰ ਕੇ ਟਰਾਲੀਆਂ ਦੇ ਵਿੱਚ ਲਿਆ ਕੇ ਦਿੱਤੇ ਜਾਣ। Dainik Savera ਦੇ ਲਈ ਕੈਮਰਾਮੈਨ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਦੇ ਦ੍ਰਿਸ਼ ਤੁਹਾਨੂੰ ਦਿਖਾ ਦਈਏ ਤਾਂ ਪਿੰਡ ਕੋਟਬੁੱਢਾ ਦੇ ਨਜ਼ਦੀਕ ਜਿਹੜਾ ਪਿੰਡ ਭੌਵਾਲ ਹੈ, ਤਾਂ ਪਾਣੀ ਇੰਨੇ ਉਫਾਨ ਤੇ ਹੈ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਕੁਦਰਤੀ ਆਫਤ ਜਿੱਥੇ ਆਈ ਪਈ ਹੈ, ਉੱਥੇ ਹੀ ਜਿਹੜਾ ਆਉਣ ਜਾਣ ਵਾਲੇ ਰਸਤੇ ਵੀ ਜਿਹੜੇ ਟੁੱਟਦੇ ਜਾ ਰਹੇ ਨੇ। ਤਾਂ ਤਸਵੀਰਾਂ ਕੈਮਰਾਮੈਨ ਨੂੰ ਕਹੋ ਦਿਖਾਈਆਂ ਜਾਣ ਸਾਰੀਆਂ, ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜਿਹੜਾ ਸੜਕਾਂ ਵੀ ਟੁੱਟਦੀਆਂ ਜਾ ਰਹੀਆਂ। ਤਾਂ ਜਿਹੜੇ ਦੂਸਰੇ ਪਾਸੇ ਪਿੰਡ ਨੇ ਤੇ ਉਹਨਾਂ ਦਾ ਜਿਹੜਾ ਕਨੈਕਸ਼ਨ ਜਿਹੜਾ ਇਹਨਾਂ ਪਿੰਡਾਂ ਨਾਲੋਂ ਟੁੱਟਦਾ ਜਾ ਰਿਹਾ ਹੈ, ਕਿਉਂਕਿ ਇਸ ਵਕਤ ਜਿਹੜਾ ਪਾਣੀ ਉਫਾਨ ਤੇ ਹੈ। ਸਤਲੁਜ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਿਆ ਹੈ, ਤਾਂ 3,15,000 ਕਿਊਸਕ ਜਿਹੜਾ ਪਾਣੀ ਅੱਜ ਛੱਡਿਆ ਗਿਆ ਹੈ। ਤਾਂ ਇਸ ਤੋਂ ਵੱਧ ਵੀ ਸਕਦਾ ਹੈ, ਕਿਉਂਕਿ ਭਾਖੜਾ ਡੈਮ ਦੇ ਵਿੱਚ ਜਿੱਥੇ 4 ਫੁੱਟ ਪਹਿਲੋਂ ਛੱਡਿਆ ਗਿਆ ਸੀ ਪਾਣੀ, ਉੱਥੇ 7 ਫੁੱਟ ਕਰ ਦਿੱਤਾ ਗਿਆ ਹੈ। ਤਾਂ ਹੋਰ ਵੀ ਕਈਆਂ ਨਦੀਆਂ ਦੇ ਵਿੱਚ ਪਾਣੀ ਜਿਹੜਾ ਉਫਾਨ ਤੇ ਹੈ। ਤਾਂ ਸਾਡੇ ਨਾਲ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ, ਕੀ ਨਾਂ ਜੀ ਤੁਹਾਡਾ?
ਸਾਡਾ ਨਾਂ ਜੀ ਬਾਬਾ ਜਿੰਦੇ ਸ਼ਾਹੀ ਕਾਦਰੀ। ਅਸੀਂ ਹਜ਼ਰਤ ਸੈਯਦ ਪੀਰ ਬਾਬਾ ਸ਼ੇਰ ਸ਼ਾਹ ਵਲੀ ਨੌਸ਼ਾਹੀ ਕਾਦਰੀ ਸਚਿਆਰੀ ਨਗਰ ਘਰਿਆਲਾ ਵਾਲਿਆਂ ਦੇ ਸਮੂਹ ਮੈਂਬਰ, ਸਰਪੰਚ ਸਹਿਬਾਨ, ਸੇਵਾਦਾਰਾਂ ਦੇ ਨਾਲ ਇੱਥੇ ਲੰਗਰ ਲੈ ਕੇ ਆਏ ਹਾਂ ਜੀ। ਅਸੀਂ ਇਸ ਟਾਈਮ ਨਵੇਂ ਪੁਲ ਦੇ ਨਜ਼ਦੀਕ ਪਿੰਡ ਭੌਵਾਲ ਖਲੋਤੇ ਹਾਂ ਜੀ। ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਜੀ। ਇਹ ਏਰੀਆ ਸੈਯਦ ਪੀਰ ਬਾਬਾ ਸ਼ਾਹ ਕਮਾਲ ਸ਼ਾਹ ਜਮਾਲ ਦਾ ਏਰੀਆ ਜੀ, ਕੋਟ ਬੁੱਢੇ ਦੇ ਨਜ਼ਦੀਕ ਸਾਰੀ ਸੰਗਤ ਨੂੰ ਅਪੀਲ ਕਰਦੇ ਆ ਜੀ, ਇੱਥੇ ਵੱਧ ਤੋਂ ਵੱਧ ਮਿੱਟੀ ਦੀਆਂ ਜਿਹੜੀਆਂ ਟਰਾਲੀਆਂ ਉਹ ਵੀ ਪਹੁੰਚਾਈਆਂ ਜਾਣ, ਕਿ ਪਾਣੀ ਦਾ ਵਹਾਅ ਅੱਗੇ ਨਾਲੋਂ ਬਹੁਤ ਤੇਜ਼ ਹੋਇਆ ਹੈ। ਜਿਹੜਾ ਬੰਨ ਥੋੜਾ ਥੋੜਾ ਸਿਮਣ ਦਿਆ ਹੈ, ਨਜ਼ਦੀਕ ਦੇ ਪਿੰਡਾਂ ਵਾਲਿਆਂ ਨੂੰ ਬੜੀ ਖਤਰੇ ਵਾਲੀ ਗੱਲ ਹੈ ਜੀ। ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ ਜੀ, ਇਹ ਜੋ ਵੀ ਸੇਵਾ ਦਾ ਜਿਹੜਾ ਘਰਿਆਲਾ ਸ਼ਰੀਫ ਤੋਂ ਨਾਲ ਆਏ ਜੀ, ਇਹ ਸਾਡੇ ਸਾਰੇ ਸੱਜਣ।
ਬਿਲਕੁਲ ਬਾਬਾ ਜੀ, ਜਿਸ ਤਰ੍ਹਾਂ ਮੈਂ ਗੱਲ ਕਰਦੇ ਪਏ ਆ ਵੀ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ, ਤਾਂ ਉੱਥੇ ਹੀ ਮਤਲਬ ਖਤਰਾ ਵੀ ਜਿਹੜਾ ਬਣਦਾ ਜਾ ਰਿਹਾ। ਕਿਸਾਨਾਂ ਦੀ ਜਿਹੜੀ ਹਜ਼ਾਰਾਂ ਏਕੜ ਜਿਹੜੀ ਫਸਲ ਜਿਹੜੀ ਤਬਾਹ ਹੋ ਚੁੱਕੀ ਹੈ, ਤਾਂ ਹੁਣ ਜਿਹੜਾ ਪਿੰਡਾਂ ਨੂੰ ਜੋੜਨ ਵਾਲਾ ਇਹ ਰਾਸਤਾ ਹੈ, ਤਾਂ ਇਹਦੇ ਉੱਤੇ ਵੀ ਪਾਣੀ ਫਿਰ ਗਿਆ। ਤਾਂ ਪਿੰਡੋਂ ਫਿਰੋਜ਼ਪੁਰ ਵਾਲੀ ਸਾਈਡ ਤੋਂ ਜਿਹੜਾ ਰਾਸਤਾ ਸੜਕ ਟੁੱਟ ਗਈ ਸੀ, ਤਾਂ ਜਿਹੜਾ ਲਿੰਕ ਟੁੱਟ ਗਿਆ ਸੀ ਪਿੰਡਾਂ ਦਾ, ਹੁਣ ਕਿਤੇ ਨਾ ਕਿਤੇ ਜਿਹੜਾ ਇਸ ਤੋਂ ਪੁਲ ਤੋਂ ਪਾਰ ਜਿਹੜੇ ਪਿੰਡ ਆ ਉਹਨਾਂ ਦਾ ਵੀ ਲਿੰਕ ਟੁੱਟਦਾ, ਜਿਹੜਾ ਸੜਕ ਬਹਿ ਗਈ ਹੈ। ਤਾਂ ਹੁਣ ਜਿਸ ਤਰ੍ਹਾਂ ਪਾਣੀ ਦਾ ਵਹਾਅ ਬਣਦਾ ਵਾਧਾ ਜ਼ਿਆਦਾ ਵੱਧਦਾ ਜਾਂਦਾ ਹੈ, ਤਾਂ ਉੱਥੇ ਹੀ ਸੜਕਾਂ ਦਾ ਵੀ ਲਿੰਕ ਟੁੱਟਦੇ ਨੇ। ਲੋਕ ਜਿਹੜੇ ਕੁਝ ਲੋਕ ਜਿਹੜਾ ਉੱਚੀਆਂ ਥਾਵਾਂ ਤੇ ਨੇ, ਉਹਨਾਂ ਦਾ ਸੰਪਰਕ ਜਿਹੜਾ ਟੁੱਟ ਜਾਣਾ, ਤੇ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਇਹੋ ਹੀ ਅਪੀਲ ਕਰਦੇ ਹਾਂ ਵੀ ਜਿੰਨਾ ਵੀ ਇਲਾਕਾ ਸਾਰਾ ਇਕੱਠਾ ਹੋਵੇ, ਜੋ ਵੀ ਇੱਥੇ ਬੰਨ ਦੇ ਉੱਪਰ ਮਿੱਟੀ ਦੀ ਉਪਲਬਧਤਾ ਲੰਗਰ ਦੀ ਚਾਹੀਦੀ ਆ, ਸਾਰੇ ਭੈਣ ਭਰਾ ਇਕੱਠੇ ਹੋ ਕੇ ਇਹ ਜਿਹੜਾ ਮੁਸੀਬਤ ਦਾ ਸਮਾਂ ਇਸ ਏਰੀਏ ਦੇ ਵਿੱਚ ਸਾਰੇ ਰਲ ਮਿਲ ਕੇ ਕੱਟੀਏ ਜੀ। ਬਾਕੀ ਪਰਮਾਤਮਾ ਸਭ ਦਾ ਭਲਾ ਕਰੇ ਜੀ।
ਬਿਲਕੁਲ, ਤਾਂ ਹੋਰ ਵੀ ਲੋਕ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਇਸ ਵਕਤ ਮੁਸੀਬਤ ਦੀ ਘੜੀ ਹੈ, ਔਖਾ ਸਮਾਂ ਹੈ, ਕੁਦਰਤੀ ਆਫਤ ਜਿਹੜੀ ਪੈ ਰਹੀ ਹੈ। ਤਾਂ ਆਏ ਦਿਨ ਜਿਹੜੀਆਂ ਬਰਸਾਤਾਂ ਪੰਜਾਬ ਦੇ ਵਿੱਚ ਵੀ ਹੋਈਆਂ, ਉੱਥੇ ਹੀ ਹਿਮਾਚਲ ਤੇ J&K ਦੇ ਵਿੱਚ ਲੰਮੇ ਸਮੇਂ ਤੋਂ ਜਿਹੜੀਆਂ ਬਰਸਾਤਾਂ ਹੁੰਦੀਆਂ, ਉਹਦੇ ਕਾਰਨ ਪਾਣੀ ਦਾ ਪੱਧਰ ਜਿਹੜਾ ਵੱਧ ਚੁੱਕਾ ਹੈ। ਤਾਂ ਇਸ ਵਕਤ ਜਿਹੜਾ ਬੜਾ ਔਖਾ ਹੋਇਆ ਪਿਆ ਹੈ ਕਿਸਾਨਾਂ ਦਾ, ਤਾਂ ਇੱਥੇ ਮਦਦ ਦੀ ਜ਼ਰੂਰਤ ਦੀ ਮੰਗ ਕੀਤੀ ਜਾ ਰਹੀ ਹੈ ਕਿ ਟਰਾਲੀਆਂ ਮਿੱਟੀ ਦੀਆਂ ਤੋੜੇ ਭਰ ਭਰ ਕੇ ਲਿਆ ਕੇ ਦਿੱਤੇ ਜਾਣ ਜਾਂ ਬੰਨ ਨੂੰ ਜਿਹੜਾ ਰੋਕ ਲਾਈ ਜਾ ਸਕੇ। ਤਾਂ ਸਾਡੇ ਨਾਲ ਵੀਰ ਜੁੜੇ, ਕੀ ਨਾਂ ਜੀ ਤੁਹਾਡਾ?
ਵਰਿੰਦਰ ਸਿੰਘ।
ਤਾਂ ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧ ਰਿਹਾ ਹੈ, ਤਾਂ ਕਿਤੇ ਨਾ ਕਿਤੇ ਜਿੱਦਾਂ ਧੁੱਸੀ ਬੰਨ ਤੇ ਢਾਹ ਵੀ ਲੱਗੀ ਹੋਈ ਹੈ, ਤਾਂ ਹੁਣ ਮਿੱਟੀ ਦੀਆਂ ਟਰਾਲੀਆਂ ਵੀ ਜਿਹੜੀਆਂ ਆ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਪਤਾ ਕੀ ਆ, ਵੇਖੋ, ਪੰਜਾਬ ਆਪਣੇ ਸਿਰ ਤੇ ਜਿਉਂਦਾ ਪਿਆ, ਸਾਨੂੰ ਕਿਸੇ ਦੀ ਕੋਈ ਲੋੜ ਨਹੀਂ, ਨਾ ਕੋਈ ਪ੍ਰਸ਼ਾਸਨ ਕੋਈ ਆਇਆ ਬਾਬਾ ਜੀ ਆਪਣੇ ਕੋਲ। ਅਸੀਂ ਆਪਣੇ ਆਪ ਤੇ ਜਿਉਂਦੇ ਪਏ ਆ ਤੇ ਅਸੀਂ ਆਪੇ ਆਪ ਦਾ ਮਸਲਾ ਹੱਲ ਕਰ ਲੈਣਾ, ਇੰਨਾ ਹੀ ਬੜਾ ਬਸ।
ਸਾਰੀ ਸੰਗਤ ਜਿਹੜੀ ਆ ਸੰਯੋਗ।
ਆ ਵੇਖੋ ਖਲੋਤੇ ਕਿੱਥੇ ਆਪਾਂ, ਸਾਰੀ ਸੰਗਤ ਖਾਲਸਾ ਨਾਲ ਆ, ਬਸ ਇੰਨਾ ਹੀ ਬੜਾ ਸਾਨੂੰ ਬਸ ਬਸ।
ਬਿਲਕੁਲ, ਤਾਂ ਇਸ ਵਕਤ ਸੰਗਤ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜਾ ਕਿਸਾਨਾਂ ਦਾ, ਜਿਹੜਾ ਗਰੀਬ ਲੋਕ, ਮਜ਼ਲੂਮ ਲੋਕਾਂ ਦਾ ਜਿਹੜਾ ਸਾਥ ਦਿੱਤਾ ਜਾਵੇ, ਜਿਨ੍ਹਾਂ ਦੇ ਘਰ ਢਹਿ ਚੁੱਕੇ ਨੇ, ਜਿਨ੍ਹਾਂ ਦੇ ਸਾਰੀ ਫਸਲ ਜਿਹੜੀ ਤਬਾਹ ਹੋ ਚੁੱਕੀ ਹੈ। ਲੱਖਾਂ ਏਕੜ ਜਿਹੜੀ ਕਿਸਾਨਾਂ ਦੀ ਫਸਲ, ਉੱਥੇ ਵੀ ਕਈ ਗਰੀਬਾਂ ਦੀ ਥੋੜੇ ਬਹੁਤੇ ਏਕੜ ਜਿਹੜੀ ਫਸਲ ਖਰਾਬ ਹੋ ਗਈ ਹੈ। ਤਾਂ ਪਰ ਕਿਤੇ ਨਾ ਕਿਤੇ ਜਿਹੜਾ ਜਿੱਥੋਂ ਰੁਜ਼ਗਾਰ ਚੱਲਦਾ ਸੀ, ਖੇਤੀ ਤੋਂ ਰੁਜ਼ਗਾਰ ਪੰਜਾਬ ਦਾ ਚੱਲਦਾ ਸੀ, ਉਹ ਜਿਹੜਾ ਪੰਜਾਬ ਜਿਹੜਾ ਅੱਜ ਪਾਣੀ ਦੀ ਮਾਰ ਜਿਹੜਾ ਝੱਲਦਾ ਪਿਆ ਹੈ। ਤਾਂ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਮਿੱਟੀ ਦੇ ਤੋੜੇ ਜਿਹੜੇ ਭਰ ਕੇ ਟਰਾਲੀਆਂ ਦੇ ਵਿੱਚ ਲਿਆ ਕੇ ਦਿੱਤੇ ਜਾਣ। Dainik Savera ਦੇ ਲਈ ਕੈਮਰਾਮੈਨ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।